ਮੈਂ ਨੰਬਰ ਦੇ ਦੂੰਗੀ, ਮੈਂ ਦੇਖਿਆ ਤੇਰਾ ਸਾਰਾ ਕੁਝ। ਫਾਲੋ ਕਰ ਲਓ, ਫਾਲੋ ਕਰ ਲਓ, ਫਟਾਫਟ ਕਰ ਲਓ ਫਾਲੋ ਇਹਨੂੰ, ਸ਼੍ਰੀ ਦੇਵੀ ਨੂੰ। ਤੱਕ ਤੇਰਾ ਜੀ ਕਰਦਾ, ਜਿਹਦੇ ਕੋਲੋਂ ਤੇਰਾ ਦਿਲ ਕਰਦਾ ਫੋਨ ਕਰਵਾ, ਉਹਨੂੰ ਕਰਵਾ ਦੇ। ਮੈਨੂੰ ਤੈਨੂੰ ਸਿਕਿਉਰਿਟੀ ਚਾਹੀਦੀ ਹੈ। ਤੁਹਾਡੇ ਵਰਗਿਆਂ ਦੇ ਮੈਨੂੰ ਪਤਾ ਸਬੰਧ ਵੀ ਬਹੁਤ ਉੱਚੇ ਤਾਂ ਤੱਕ ਹੁੰਦੇ ਆ। ਜਿਹੜੇ ਮਾਫੀਆ ਮੰਗੇ, ਕਹਿਤਾ ਨਾ ਵੀ ਅਸੀਂ ਪਿਛਲੀਆਂ ਵੀਡੀਓ ਡਿਲੀਟ, ਨਵੀਂ ਕਾਰਵਾਈ, ਇਹੋ ਜਿਹੀ ਕਰਤੂਤ ਅਸੀਂ ਨਹੀਂ ਕਰਾਂਗੇ।
ਕੋਈ ਗਲਤੀ ਹੋਈ ਹੈ, ਮੈਂ ਮਾਫੀ ਮੰਗ ਲਈ ਹੈ। ਜੇ ਹਰ ਕਿਸੇ ਬੰਦੇ ਨੂੰ ਪਿਆਰ ਨਾਲ ਸਮਝਾਉਣਾ ਚਾਹੀਦਾ ਵਾ।
ਤੇ ਇਹ ਪੰਜਾਬ ਦੀ ਧਰਤੀ ਤੇ ਬੀਬਾ ਧਿਆਨ ਰੱਖੀ, ਕਦੇ ਬਰਦਾਸ਼ਤ ਵੀ ਨਹੀਂ ਹੋਣਾ। ਕਦੇ ਨਾ ਕਦੇ ਕੋਈ ਜਿਹੜਾ ਨਾ ਉਹ ਇਹਨਾਂ ਚੀਜ਼ਾਂ ਨੂੰ ਠੱਲ ਪਾਉਣ ਵਾਲਾ ਪੈਦਾ ਹੁੰਦਾ ਹੀ ਹੈ।
ਇਹ ਤਾਂ ਆਮ ਹੀ ਲੋਕ ਚੱਲੀ ਜਾਂਦਾ ਵੀਰ, ਨਾਰਮਲ ਵੀਡੀਓ ਕੋਈ ਖਾਸ ਹੈ ਨਹੀਂ।
ਲੋਕਾਂ ਦੇ ਧੀਆਂ ਪੁੱਤ ਖਰਾਬ ਨਾ ਕਰੋ ਬੀਬਾ ਜੀ, ਪੰਜਾਬ ਦਾ ਬੇੜਾ ਗਰਕ ਨਾ ਕਰੋ। ਮੈਂ ਅਫਸਰ ਹੋ ਕੇ ਤੇਰੇ ਮੂਹਰੇ ਹੱਥ ਜੋੜਦਾ, ਹਾਲਾਂਕਿ ਤੇਰੀ ਔਕਾਤ ਨਹੀਂ ਮੈਂ ਤੇਰੇ ਮੂਹਰੇ ਹੱਥ ਜੋੜਾਂ, ਪਰ ਮੈਂ ਪੰਜਾਬ ਦੇ ਉਹਨਾਂ ਬੱਚਿਆਂ ਦੀ ਖਾਤਰ, ਆਉਣ ਵਾਲੀਆਂ ਨਸਲਾਂ ਦੀ ਖਾਤਰ, ਪੰਜਾਬ ਦੀ ਖਾਤਰ, ਪੰਜਾਬੀਅਤ ਦੀ ਖਾਤਰ ਮੈਂ ਫਿਰ ਵੀ ਤੇਰੇ ਮੂਹਰੇ ਨਾ ਚਾਹੁੰਦੇ ਹੋਏ ਤੇਰੇ ਮੂਹਰੇ ਹੱਥ ਜੋੜਦਾ, ਬਖਸ਼ੋ ਪੰਜਾਬ ਨੂੰ ਤੁਸੀਂ। ਕਿੰਨਾ ਕੁ ਰੋਕਾਂਗੇ ਅਸੀਂ? ਸਾਡੇ ਵੱਸ ਦਾ ਰੋਗ ਨਹੀਂ ਬੀਬਾ ਇਹ। ਇੱਕ ਵਾਰੀ ਅਖਵਾ ਲਾ, ਦੋ ਵਾਰੀ ਅਖਵਾ ਲਾ, 100 ਵਾਰੀ ਅਖਵਾ ਲਾ, 1000 ਵਾਰੀ ਅਖਵਾ ਲਾ, 50,000 ਵਾਰੀ ਅਖਵਾ ਲਾ, ਕੋਈ ਸਿਕਿਉਰਿਟੀ ਨਹੀਂ ਤੇਰੇ ਵਾਸਤੇ। ਬਾਹਰ ਬੇਸ਼ੱਕ ਸ਼ਾਮ ਤੱਕ ਬੈਠੀ ਰਹੇ, ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ। ਮੇਰੇ ਵੱਲੋਂ ਥਾਣੇ ਤੋਂ ਬਾਹਰ ਨਿਕਲਦਿਆਂ ਤੈਨੂੰ ਕੋਈ ਖਤਮ ਕਰ ਦੇ, ਮੈਨੂੰ ਕੋਈ ਟੈਨਸ਼ਨ ਨਹੀਂ ਉਸ ਗੱਲ ਦੀ। ਜਿੱਥੇ ਸਾਡੀਆਂ ਸਿਕਿਉਰਟੀਆਂ ਦੇਣੀਆਂ ਬਣਨਗੀਆਂ, ਜਿੱਥੇ ਸਾਨੂੰ ਲੱਗੂਗਾ ਕਿ ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਝ ਕੀਤਾ, ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ, ਇਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ, ਉੱਥੇ ਸਿਕਿਉਰਟੀਆਂ ਦੇ ਦਿਆਂਗੇ, ਉੱਥੇ ਅਸੀਂ ਆਪਣੀ ਜਾਨ ਵੀ ਲਾ ਦਿਆਂਗੇ। ਬਾਹਰ ਬੈਠਾ ਕੋਈ?
ਹਾਂਜੀ ਸਰ, ਤੜਕੇ ਦੀ ਇੱਕ ਲੇਡੀਜ਼ ਆਈ ਹੋਈ ਹੈ ਜੀ।
ਹੂੰ।
ਸੁਬਾਹ ਦੀ ਜੀ।
ਸੁਬਾਹ ਦੀ?
ਹਾਂਜੀ, ਸੁਬਾਹ ਦੀ ਆਈ ਹੋਈ ਹੈ ਜੀ।
ਐਡੀ ਕੀ ਮਜਬੂਰੀ ਹੋ ਗਈ?
ਸਰ, ਸੰਤਰੀ ਨੇ ਦੱਸਿਆ, ਉਹ ਰੋਈ ਜਾਂਦੀ ਹੈ ਜੀ ਸਵੇਰ ਦੀ, ਤੇ ਗੱਡੀ ਵੀ ਮਹਿੰਗੀ ਹੈ ਜੀ ਉਹਦੇ ਕੋਲੇ ਜੀ।
ਅੱਛਾ, ਗੱਡੀ ਮਹਿੰਗੀ ਹੈ ਫਿਰ ਵੀ ਰੋਈ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਸੁਬਾਹ ਦੀ ਜੀ।
ਲੋਕਾਂ ਦਾ ਤਾਂ ਮੰਨਣਾ ਇਹ ਹੈ ਵੀ ਜਿਹਦੇ ਕੋਲ ਕੁਝ ਹੈ ਨਹੀਂ ਉਹ ਰੋਂਦਾ ਹੈ। ਵੱਡੀਆਂ ਗੱਡੀਆਂ ਵਾਲੇ ਵੀ ਰੋਂਦੇ ਆ।
ਜਨਾਬ, ਹੁਣ ਤਾਂ ਪਤਾ ਲੱਗੂਗਾ ਜੀ ਜਦੋਂ ਆਏ ਤੁਹਾਡੇ ਕੋਲ।
ਜ਼ਰੂਰੀ ਨਹੀਂ ਪੈਸਾ ਹੀ ਸਭ ਕੁਝ ਹੁੰਦਾ ਹੈ। ਜੇ ਵੱਡੀਆਂ ਗੱਡੀਆਂ ਵਾਲੇ ਵੀ ਰੋਂਦੇ ਫਿਰਦੇ ਆ, ਕੀ ਪਤਾ ਕਿੰਨੀ ਕੁ ਦੁਖੀ ਹੋਊਗੀ। ਬੁਲਾ ਆਰਾਮ ਸੇ ਮੇਰੇ ਕੋਲ।
ਠੀਕ ਹੈ ਸਰ। ਆ ਗਏ ਜਨਾਬ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਆਜੋ ਬੀਬਾ ਬੈਠੋ। ਚੁੰਨੀ ਦਾ ਭਾਰ ਲੱਗਦਾ
ਵੀਰ ਜੀ, ਵਿੱਚ ਆ ਪਰਸ ਦੇ।
ਹੈ?
ਪਰਸ ਦੇ ਵਿੱਚ।
ਪਰਸ ਦੇ ਵਿੱਚ?
ਹਾਂਜੀ।
ਤੇ ਪਰਸ 'ਚ ਪਾਉਣ ਵਾਸਤੇ ਕਿ ਸਿਰ ਤੇ ਲੈਣ ਵਾਸਤੇ ਚੁੰਨੀ ਬੀਬਾ?
ਬਸ ਵੀਰ ਜੀ, ਮੇਰਾ ਦਿਮਾਗ ਨਹੀਂ ਕੰਮ ਕਰਦਾ ਗਾ।
ਦਿਮਾਗ ਪਰਸ 'ਚ ਪਾਉਣ ਵਾਰੀ ਕਿਵੇਂ ਕੰਮ ਕਰਦਾ? ਪਹਿਲਾਂ ਸਿਰ ਤੇ ਲਓ ਚੁੰਨੀ ਕੱਢ ਕੇ। ਇਹਨੂੰ ਸਿਰ ਤੇ ਲਓ, ਜਿੰਨਾ ਚਿਰ ਮੇਰੇ ਸਾਹਮਣੇ ਬੈਠਣਾ ਇਹਨੂੰ ਸਿਰ ਤੇ ਲਓ। ਇਹ ਸਾਡੀ ਪੰਜਾਬੀਅਤ ਹੈ। ਰੋ ਕਿਉਂ ਰਹੇ ਹੋ?
ਵੀਰ ਜੀ, ਮੈਨੂੰ ਧਮਕੀਆਂ ਆਈ ਜਾਂਦੀਆਂ ਕੱਲ੍ਹ ਦੀਆਂ।
ਕੌਣ ਦਿੰਦਾ? ਸਹੁਰਾ ਪਰਿਵਾਰ ਚੋਂ ਕੋਈ ਜਾਂ ਕੌਣ?
ਨਹੀਂ ਵੀਰ, ਤੁਸੀਂ ਮੈਨੂੰ ਜਾਣਦੇ ਨਹੀਂ ਗੇ।
ਨਹੀਂ, ਮੈਂ ਨਹੀਂ, ਸੱਚੀ ਨਹੀਂ ਜਾਣਦਾ।
ਮੈਂ ਵੀਰੇ ਇੰਸਟਾ ਤੇ ਰੀਲਾਂ ਰੂਲਾਂ ਕਾਫੀ ਪਾਉਂਦੀ ਆ, ਮੇਰੇ ਹੈਗੇ ਆ ਕਾਫੀ ਫੋਲੋਵਰ ਆ, 4-5 ਲੱਖ ਫੋਲੋਵਰ ਆ ਮੇਰੇ।
ਇੰਸਟਾ ਤੇ ਰੀਲਾਂ ਪਾਉਂਦੇ ਹੋ?
ਹਾਂਜੀ।
ਅੱਛਾ।
ਇੰਸਟਾ ਤੋਂ ਮੈਨੂੰ ਧਮਕੀਆਂ ਬਹੁਤ ਆਈ ਜਾਂਦੀਆਂ।
ਕੌਣ ਦਿੰਦਾ ਧਮਕੀਆਂ? ਕੋਈ ਸਹੁਰਾ ਪਰਿਵਾਰ ਚੋਂ, ਕੋਈ ਪਿੰਡ ਚੋਂ, ਕੋਈ ਗੁਆਂਢ ਚੋਂ, ਕੌਣ ਦਿੰਦਾ ਧਮਕੀਆਂ?
ਇੰਸਟਾ ਤੋਂ ਹੀ ਮੈਨੂੰ ਮੈਸੇਜ ਕਰਦੇ, ਕਮੈਂਟ ਕਰਦੇ ਆ।
ਕੀ ਕਹਿੰਦੇ?
ਮੈਨੂੰ ਕਹਿੰਦੇ ਕਿ ਤੇਰਾ ਦੂਜਾ ਨੰਬਰ ਆ, ਤੈਨੂੰ ਜਾਨੋਂ ਮਾਰ ਦੇਣਾ।
ਅੱਛਾ।
ਮੇਰਾ ਪਰਿਵਾਰ ਬਹੁਤ ਪਰੇਸ਼ਾਨ ਆ ਜੀ।
ਨਹੀਂ, ਇਹੋ ਜਿਹਾ ਕੀ ਪਾਤਾ ਤੁਸੀਂ ਇੰਸਟਾ ਤੇ, ਮੈਨੂੰ ਸਮਝ ਨਹੀਂ ਆਈ। ਸੋਸ਼ਲ ਮੀਡੀਆ ਤੇ ਕੀ ਪਾਤਾ ਇਹੋ ਜਿਹਾ ਤੁਸੀਂ?
ਮੇਰੇ ਤਾਂ ਘਰ ਹੀ ਇੰਸਟਾ ਤੋਂ ਚੱਲਦਾ ਸੀਗਾ।
ਰੀਲਾਂ ਤੋਂ?
ਹਾਂ, ਕੱਲ੍ਹ ਦੀ ਸਾਡੇ ਘਰੇ ਰੋਟੀ ਨਹੀਂ ਪੱਕੀ ਜਦੋਂ ਦਾ ਮੈਂ ਧਮਕੀਆਂ ਆਉਣ ਲੱਗੀਆਂ। ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ, ਸਾਡੇ ਘਰ ਦਾ ਕੋਈ ਜੀ ਨਹੀਂ ਬਾਹਰ ਨਿਕਲਦਾ ਗਾ।
ਹੁਣ ਮੈਨੂੰ ਵੇਖ ਕੇ ਥੋੜਾ ਜਿਹਾ ਲੱਗਦਾ ਹੈ ਜਦੋਂ ਤੂੰ ਦੱਸਿਆ ਹੈ, ਤੇਰੀ ਉਹ ਆਈਡੀ ਆ ਸੋਨੀ ਗੂਥਰਾ ਵਾਲੀ?
ਹਾਂਜੀ ਹਾਂਜੀ, ਉਹੀ ਆ।
ਸੋਨੀ ਗੂਥਰਾ, ਵਾਹ।
ਮੇਰਾ ਕਸੂਰ ਕੀ ਹੈ, ਮੈਨੂੰ ਦੱਸਣ ਵੀ ਨਾ, ਮੇਰਾ ਕਸੂਰ ਕੀ ਆ? ਮੈਨੂੰ ਕਾਹਤੋਂ ਵਾਰ-ਵਾਰ ਕਹੀ ਜਾਂਦੇ ਆ ਕਿ ਤੈਨੂੰ ਹੁਣ ਤੇਰਾ ਦੂਜਾ ਨੰਬਰ ਆ, ਤੇਰਾ ਦੂਜਾ ਨੰਬਰ ਆ, ਕਿਉਂ ਕਹਿੰਦੇ ਆ? ਮੈਂ ਕਿਸੇ ਦਾ ਕੀ ਵਿਗਾੜਿਆ?
ਕਿਸੇ ਦਾ ਕੁਝ ਨਹੀਂ ਵਿਗਾੜਿਆ ਬੀਬਾ ਤੂੰ। ਅਸਲ ਦੇ ਵਿੱਚ ਪੀੜ੍ਹੀ, ਨਵੀਂ ਪੀੜ੍ਹੀ ਹੈ ਨਾ, ਜਿਹੜੀਆਂ ਨਸਲਾਂ ਜਿਹੜੀਆਂ ਨਵੀਆਂ, ਉਹਨਾਂ ਦਾ ਵਿਗਾੜਨ ਤੇ ਲੱਗੇ ਹੋਏ ਤੁਹਾਡੇ ਵਰਗੇ ਲੋਕ। ਤੁਸੀਂ ਪੰਜਾਬ ਦਾ ਵਿਗਾੜ ਰਹੇ ਹੋ ਪੂਰੇ ਦਾ, ਤੁਸੀਂ ਆਉਣ ਵਾਲੀਆਂ ਪੀੜ੍ਹੀਆਂ ਦਾ, ਆਉਣ ਵਾਲੀਆਂ ਨਸਲਾਂ ਦਾ ਬੇੜਾ ਗਰਕ ਕਰ ਰਹੇ ਹੋ ਤੁਸੀਂ। ਹੁਣ ਇੱਥੇ ਆ ਕੇ ਕਹਤਾ ਕਿ ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਜਾਨ ਨੂੰ। ਕਿੰਨੇ ਵਜੇ ਦੀ ਆਈ ਸਵੇਰ ਦੀ?
ਮੈਂ 6:30 ਵਜੇ ਦੀ ਆਈ ਹਾਂ, 6 ਵਜੇ ਦੀ।
ਇੰਨੀ ਸੁਨੇਹਾ ਆਉਣ ਦੀ ਕੀ ਲੋੜ ਪੈ ਗਈ?
ਮੈਂ ਸਾਰੀ ਰਾਤ ਨਹੀਂ ਸੁੱਤੀ, ਮੈਂ ਤਾਂ ਲੋਕ ਦਿਲ ਲੁਕਾਉਂਦੀ ਆਈ ਹਾਂ ਵੀਰ।
ਅੱਛਾ।
ਵੀਰ, ਮੈਨੂੰ ਸਿਕਿਉਰਿਟੀ ਚਾਹੀਦੀ ਆ।
ਨਹੀਂ, ਸਿਕਿਉਰਿਟੀ ਚਾਹੀਦੀ ਹੈ, ਕੋਈ ਨਹੀਂ, ਮੈਂ ਦੇਖੂੰਗਾ ਸਿਕਿਉਰਿਟੀ ਚਾਹੀਦੀ ਹੈ, ਕਿਉਂ ਚਾਹੀਦੀ, ਕਿਵੇਂ ਚਾਹੀਦੀ ਸਿਕਿਉਰਿਟੀ। ਪਰ ਮੈਨੂੰ ਦੱਸੋ ਨਾ ਵੀ ਤੁਹਾਡੇ ਵਿੱਚੋਂ ਕੀ ਤੁਹਾਨੂੰ ਖਤਰਾ ਹੈ? ਕੀ ਤੇਰੇ ਘਰ ਵਾਲਾ ਜਾਂ ਤੇਰਾ ਪੁੱਤ ਜਾਂ ਤੇਰਾ ਭਰਾ ਜਾਂ ਤੇਰਾ ਕੋਈ ਫੈਮਿਲੀ ਮੈਂਬਰ ਉੱਥੇ ਦੇਸ਼ ਦੇ ਬਾਰਡਰ ਤੇ ਜਿਹੜਾ ਉਹ ਉੱਥੇ ਡਿਊਟੀ ਕਰਦੇ ਵੀ ਇੰਡੀਅਨ ਆਰਮੀ ਦੇ ਵਿੱਚ ਤੇਰੇ ਪਰਿਵਾਰਕ ਮੈਂਬਰ ਕੋਈ ਵੀ ਤੈਨੂੰ ਪਾਕਿਸਤਾਨ ਦੇ ਅੱਤਵਾਦੀਆਂ ਦੀ ਕਿਸੇ ਸੰਗਠਨ ਦੀ ਧਮਕੀ ਆਉਂਦੀ ਹੈ ਕਿ ਆਪਦੇ ਭਰਾ ਨੂੰ, ਆਪਦੇ ਘਰ ਵਾਲੇ ਨੂੰ, ਆਪਦੇ ਪੁੱਤ ਨੂੰ ਉੱਥੋਂ ਹਟਾ ਲਾ, ਅਸੀਂ ਬਾਰਡਰ ਤੇ ਲੰਘਣਾ ਹੁੰਦਾ ਹੈ। ਉਹਨਾਂ ਦੀ ਧਮਕੀ ਹੋਵੇ ਤਾਂ ਮੈਂ ਤੈਨੂੰ ਦੇ ਦਿਆਂ ਸਿਕਿਉਰਿਟੀ। ਪੁੱਠੇ ਸਿੱਧੇ ਲੱਛਣ ਕਰਕੇ ਧਮਕੀਆਂ ਆਉਂਦੀਆਂ ਤੁਹਾਨੂੰ, ਲੋਕਾਂ ਦੇ ਘਰ ਬਰਬਾਦ ਹੁੰਦੇ ਆ। ਅੱਜ ਕੱਲ ਸਾਰਾ ਕੁਝ ਬੀਬਾ ਆਨਲਾਈਨ ਆ, ਸਾਰਾ ਕੁਝ ਆਨਲਾਈਨ। ਬੱਚਿਆਂ ਦੀ ਪੜ੍ਹਾਈ ਆਨਲਾਈਨ ਹੈ, ਪਹਿਲੀ ਕਲਾਸ ਤੋਂ ਲੈ ਕੇ ਬੱਚਿਆਂ ਦੇ ਐਂਡ ਤੱਕ ਜਿਹੜਾ ਆਨਲਾਈਨ ਪੜ੍ਹਾਈਆਂ ਚੱਲਦੀਆਂ ਬੱਚਿਆਂ ਦੀਆਂ। ਤੇ ਤੁਸੀਂ ਜਿਹੜਾ ਆਨਲਾਈਨ ਕੀ ਹੈ, ਜਦੋਂ ਬੱਚਾ ਖੋਲਦਾ ਮਾਂ ਪਿਓ ਨੂੰ ਨਹੀਂ ਪਤਾ ਕਿ ਰਾਤ ਨੂੰ 12 ਵਜੇ ਤੱਕ ਪੜ੍ਹੀ ਜਾਂਦਾ, 1 ਵਜੇ ਤੱਕ ਜਾਂ ਸਵੇਰ ਦੇ 4 ਵਜੇ ਤੱਕ ਪੜ੍ਹੀ ਜਾਂਦਾ, ਪੜ੍ਹੀ ਜਾਂਦਾ ਕਿ ਕੀ ਕਰੀ ਜਾਂਦਾ।
ਵੀਰੇ, ਮੈਂ ਨਹੀਂ ਜਾਣਦੀ ਕੁਛ ਵੀ, ਠੀਕ ਹੈ? ਮੇਰੀ ਜਾਨ ਨੂੰ ਖਤਰਾ ਹੈ, ਮੈਂ ਕੁਛ ਨਹੀਂ ਜਾਣਦੀ ਗੀ।
ਜਾਨ ਨੂੰ ਖਤਰਾ ਮੈਂ ਖੜਾ ਕੀਤਾ? ਆਪੇ ਖੜਾ ਕੀਤਾ ਨਾ ਜਾਨ ਨੂੰ ਖਤਰਾ। ਤੁਹਾਨੂੰ ਬਹੁਤ ਸਮਝਾਇਆ, ਕਿੰਨੇ ਉਹ ਚੰਗੇ ਲੋਕ ਹੈ, ਕਿੰਨੇ ਉਹ ਪੰਜਾਬ ਦੀ ਫਿਕਰ ਕਰਨ ਵਾਲੇ ਲੋਕ ਹੈ, ਕਿੰਨੇ ਉਹ ਆਉਣ ਵਾਲੀਆਂ ਨਸਲਾਂ ਦੀ ਫਿਕਰ ਕਰਨ ਵਾਲੇ ਲੋਕ ਹੈ, ਜਿਨ੍ਹਾਂ ਨੇ ਤੁਹਾਡੇ ਵਰਗੇ ਲੋਕਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਹਟ ਜਾਓ, ਹਟ ਜਾਓ, ਹਟ ਜਾਓ।
ਮਿਹਨਤ ਆ ਵੀਰ, ਮੇਰੀ ਮਿਹਨਤ ਆ ਤੇਰੇ ਅੱਗੇ।
ਕੱਲੀ ਮਿਹਨਤ ਨੂੰ ਮੈਂ ਕੀ ਕਰਾਂ? ਜਿਹੜੇ ਧਮਕੀਆਂ ਦਿੰਦੇ ਉਹਨਾਂ ਦੀ ਮਿਹਨਤ ਕੌਣ ਕਰੂਗਾ?
ਮਾਫੀ ਮੰਗਣ ਨੂੰ ਕਿਹਾ, ਮੰਗ ਲਓ।
ਮਾਫੀ ਨਹੀਂ ਵੀਰ ਮੈਂ ਮੰਗਣੀ।
ਮੇਰੇ ਕੋਲ ਆਉਣ ਦੀ ਲੋੜ ਹੀ ਨਹੀਂ ਸੀ ਬੀਬਾ, ਮਾਫੀ ਮੰਗ ਲਓ। ਜੇ ਮਾਫੀ ਮੰਗੇ ਖਹਿੜਾ ਛੁੱਟਦਾ।
ਨਹੀਂ ਵੀਰ, ਮਾਫੀ ਮੈਂ ਮੰਗੀ ਨਹੀਂ, ਨਾ ਹੀ ਮੈਂ ਮੰਗਣੀ ਹੈ ਮਾਫੀ।
ਤੇ ਤੂੰ ਮਾਫੀ ਨਹੀਂ ਮੰਗਣੀ, ਮੈਂ ਤੈਨੂੰ ਗਨਮੈਨ ਚਾਰ ਕਿੱਥੋਂ ਦੇ ਦਿਆਂ? ਮੈਂ ਇੱਥੋਂ ਆਪਦੇ ਆਪ।
ਮੈਂ ਮਾਫੀ ਨਹੀਂ ਮੰਗ ਸਕਦੀ ਵੀਰ।
ਕਿਉਂ ਨਹੀਂ ਮੰਗਣੀ?
ਨਹੀਂ, ਮੈਂ ਮਾਫੀ ਨਹੀਂ ਮੰਗਣੀ ਗੀ।
ਅੱਛਾ, ਤੂੰ ਮਾਫੀ ਨਹੀਂ ਮੰਗਣੀ ਤੇਰੀ।
ਬਸ ਮੈਨੂੰ ਗਨਮੈਨ ਚਾਹੀਦੇ, ਮੈਨੂੰ ਉਹ ਦੇ ਦੇ।
ਨਹੀਂ, ਗਨਮੈਨ ਨੂੰ ਮੈਨੂੰ ਦੱਸ ਦੇਣਾ ਵੀ ਤੇਰੇ ਘਰ ਦਾ ਕਿਹੜਾ ਜੀ ਹੈ ਜਿਹੜਾ ਇੰਡੀਅਨ ਆਰਮੀ ਦੇ ਵਿੱਚ ਲੱਗ ਕੇ ਉੱਥੇ ਪਾਕਿਸਤਾਨ ਦੇ ਬਾਰਡਰ ਤੇ, ਚੀਨ ਦੇ ਬਾਰਡਰ ਤੇ ਦੇਸ਼ ਦੀ ਰਾਖੀ ਕਰਦਾ, ਜਿਹਦੇ ਕਰਕੇ ਉਹਨਾਂ ਨੂੰ ਕੋਈ ਇਹ ਲੱਗਦਾ ਕਿ ਇਹ ਬੰਦਾ ਇੱਥੋਂ ਹਟ ਜਾਣਾ ਚਾਹੀਦਾ, ਤਾਂ ਤੈਨੂੰ ਧਮਕੀ ਆਉਂਦੀ ਹੋਵੇ ਨਾ ਕਿਸੇ ਅੱਤਵਾਦੀ ਸੰਗਠਨ ਦੀ ਉੱਥੋਂ, ਫਿਰ ਮੈਂ ਤੈਨੂੰ ਦੇ ਦਿਆਂ ਸਿਕਿਉਰਿਟੀ। ਮੈਂ ਕਰ ਲਾਂ ਹਾਈ ਕਮਾਂਡ ਨੂੰ, ਆਪਣੇ ਮੈਂ ਆਫੀਸਰ ਸਾਹਿਬਾਨ ਨੂੰ ਕਰ ਲਾਂ ਬੇਨਤੀ ਮੈਂ ਇਸ ਗੱਲ ਦੀ।
ਜੇ ਵੀਰ ਕੱਲ ਨੂੰ ਮੈਨੂੰ ਕੁਛ ਉਹ ਕਰ ਗਿਆ ਫਿਰ?
ਫਿਰ ਮੈਂ ਕੀ ਕਰ ਸਕਦਾ ਇਹ 'ਚ? ਇਹ ਕੀਤੀ ਦਾ ਫਲ ਹੁੰਦਾ। ਸੁਣੀਆਂ ਹੋਣਗੀਆਂ ਕਹਾਵਤਾਂ ਤੁਸੀਂ, ਉਹ ਕਿਸੇ ਦੀ ਝੋਲੀ ਦੇ ਵਿੱਚੋਂ ਆਟਾ ਚੋਂਦਾ ਜਾਂਦਾ ਸੀਗਾ ਤੇ ਉਹ ਕਹਿੰਦਾ ਵੀ ਇਹ ਕੀ, ਕਹਿੰਦਾ ਜ਼ੁਬਾਨ ਦਾ ਰਸ, ਜ਼ੁਬਾਨ ਰਸ ਹੈ।
ਵੀਰ ਜੀ, ਇੰਨਾ ਚਿਰ ਮੈਨੂੰ ਗਨਮੈਨ ਨਹੀਂ ਦਿੰਦੇ, ਮੈਂ ਇੱਥੋਂ ਜਾਣਾ ਨਹੀਂਗਾ, ਮੈਂ ਇੱਥੇ ਹੀ ਬੈਠੀ ਰਹਿਣਾ।
ਬੀਬਾ, ਆਸ਼ਰਮ ਨਹੀਂ ਹੈ ਇਹ, ਇੱਥੇ ਬੈਠੀ ਰਹੇਗੀ ਤੂੰ, ਠੀਕ ਹੈ?
ਮੈਂ ਇੱਥੇ ਬੈਠੀ ਰਹਿਣਾ ਹੈ।
ਅਸੀਂ ਦਿਨ ਦੀਆਂ ਡਿਊਟੀਆਂ ਕਰਨੀਆਂ, ਸ਼ਾਮ ਨੂੰ ਵਾਪਸ ਘਰ ਨੂੰ ਜਾਣਾ ਹੈ, ਜਿਹਦੀ ਡਿਊਟੀ ਰਾਤ
ਮੈਨੂੰ ਇੱਥੇ ਸੇਵ ਲੱਗਦਾ, ਮੈਨੂੰ ਹੋਰ ਕਿਤੇ ਸੇਵ ਨਹੀਂ ਲੱਗਦਾ। ਮੈਂ ਚੋਰੀ ਛੁਪੇ 5:30 ਵਜੇ ਦੀ ਘਰੋਂ ਨਿਕਲੀ ਵੀ ਆ, 6 ਵਜੇ ਮੈਂ ਇੱਥੇ ਪਹੁੰਚੀ ਆ।
ਤੇ 6 ਵਜੇ ਵੀ ਉਸੇ ਹਿਸਾਬ 'ਚ ਹੀ ਪਹੁੰਚੀ ਆ ਨਾ। ਚੁੰਨੀ ਚੁੰਨੀ ਲਾਹ ਕੇ ਤੂੰ ਆਪਦੇ ਪਰਸ ਦੇ ਵਿੱਚ ਪਾਈ ਵੀ ਹੈ। ਕਦੇ ਸੋਚਿਆ ਤੁਸੀਂ ਕਿ ਕਿਹੜਾ ਪੰਜਾਬ ਹੈ ਸਾਡਾ? ਸਾਡਾ ਉਹਨਾਂ ਗੁਰੂਆਂ ਦਾ ਪੰਜਾਬ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਇਹ ਗੱਲ ਆਖੀ, ਖੁਦ ਭਗਵਾਨ ਸੀ, ਦੁਨੀਆ ਨੂੰ ਤਾਰਨ ਆਏ ਸੀ, ਫਿਰ ਵੀ ਹੱਥੀਂ ਕਿਰਤ ਕੀਤੀ। ਕਰਤਾਰਪੁਰ ਦੀ ਧਰਤੀ ਤੇ ਆਪਣੇ ਹੱਥੀਂ ਹਲ ਵਾਹਿਆ ਉਹਨਾਂ ਨੇ, ਲੋਕਾਂ ਨੂੰ ਕਿਹਾ ਕਿ ਕਿਰਤ ਸਾਰਾ ਕੁਝ ਹੈ, ਸੁੱਚੀ ਕਿਰਤ ਸਾਰਾ ਕੁਝ ਹੈ।
ਵੀਰੇ, ਮੈਂ ਇੱਥੋਂ ਜਾਣਾ ਨਹੀਂਗਾ, ਮੇਰੀ ਮਿਹਨਤ ਆ, ਮੈਂ ਨਹੀਂ ਇੱਥੋਂ ਜਾਣਾਗਾ।
ਮੈਂ ਤੁਹਾਨੂੰ ਦੱਸ ਰਿਹਾ, ਪੜ੍ਹ ਗੁਰੂਆਂ ਦਾ ਇਤਿਹਾਸ, ਤੈਨੂੰ ਪਤਾ ਲੱਗੇ ਕਿ ਸਾਡਾ ਪੰਜਾਬ ਕੀ ਹੈ, ਸਾਡਾ ਕਲਚਰ ਕੀ ਹੈ। ਸੰਗ ਸ਼ਰਮ ਸਾਡਾ ਜਿਹੜਾ ਪੰਜਾਬ ਦਾ, ਸਾਡੀਆਂ ਧੀਆਂ ਭੈਣਾਂ ਦਾ ਗਹਿਣਾ ਹੁੰਦਾ ਸੀ, ਜਿਹੜਾ ਤੁਸੀਂ ਲਾਹ ਕੇ ਛਿੱਕੇ ਟੰਗਤਾ ਸਾਰਾ ਕੁਝ। ਤੁਹਾਨੂੰ ਵੇਖ ਵੇਖ ਕੇ ਸਧਾਰਨ ਘਰਾਂ ਦੀ, ਜਿਹੜੀਆਂ ਇੱਜ਼ਤਦਾਰ ਘਰਾਂ ਦੀਆਂ ਧੀਆਂ ਭੈਣਾਂ, ਜਿਹੜੇ ਮੁੰਡੇ ਕੁੜੀਆਂ ਨਾ, ਉਹ ਵਿਗੜਦੇ ਆ ਤੁਹਾਡੀਆਂ ਚੀਜ਼ਾਂ ਵੇਖ ਵੇਖ ਕੇ। ਪਰਿਵਾਰ ਕਹਿੰਦਾ ਕਿ ਸਾਡਾ ਬੱਚਾ ਆਨਲਾਈਨ ਪੜ੍ਹਾਈ ਕਰੀ ਜਾਂਦਾ, ਤੇ ਬਹੁਤ ਸਾਰੇ ਬੱਚੇ ਉਹ ਆਨਲਾਈਨ ਪੜ੍ਹਾਈ ਦੀ ਥਾਂ ਤੁਹਾਡੇ ਵਰਗੇ ਦੀਆਂ ਕਰਤੂਤਾਂ ਵੇਖੀ ਜਾਂਦੇ ਹੁੰਦੇ ਆ, ਜਿੱਥੇ ਇਸ਼ਾਰੇ ਕਰੀ ਜਾਂਦੇ ਤੁਸੀਂ। ਹੁਣ ਸਿਕਿਉਰਟੀਆਂ ਸਾਡੇ ਕੋਲੋਂ ਚਾਹੀਦੀਆਂ, ਕੀ ਗੱਲ?
ਰਾਤ ਦੀ ਵੀਰ ਸਾਡੇ ਘਰੇ ਰੋਟੀ ਨਹੀਂ ਪੱਕੀ ਗੀ, ਕਿਸੇ ਜੀ ਸਾਡਾ ਕੋਈ ਨਹੀਂ ਘਰ ਦਾ ਨਿਕਲਦਾ ਬਾਹਰ।
ਬੀਬਾ, ਤੁਹਾਡੇ ਘਰ ਦਾ ਕੋਈ ਬਾਹਰ ਨਹੀਂ ਨਿਕਲਿਆ ਤਾਂ ਤੇਰੇ ਜਿਹੜੀਆਂ ਕਰਤੂਤਾਂ ਕੀਤੀਆਂ ਤੂੰ ਸੋਸ਼ਲ ਮੀਡੀਆ ਤੇ, ਉਹਦੇ ਕਰਕੇ ਨਹੀਂ ਨਿਕਲ ਰਿਹਾ ਨਾ ਤੇਰੇ ਘਰ ਦਾ। ਹੋਰ ਇੱਥੇ ਕਰੋੜਾਂ ਲੋਕ ਤੁਰੇ ਫਿਰਦੇ ਆ, ਲੱਖਾਂ ਕਰੋੜਾਂ ਧੀਆਂ ਭੈਣਾਂ ਤੁਰੀਆਂ ਫਿਰਦੀਆਂ, ਉਹਨਾਂ ਨੂੰ ਕੋਈ ਇਹ ਨਹੀਂ ਕਹਿੰਦਾ, ਧਮਕੀ ਨਹੀਂ ਦਿੰਦਾ ਤੁਹਾਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਤੈਨੂੰ ਧਮਕੀ ਕਿਉਂ ਆਉਂਦੀ ਕੱਲੀ ਨੂੰ? ਉਦੋਂ ਬੜਾ ਨਜ਼ਾਰਾ ਲੈਂਦੇ ਹੋ ਤੁਸੀਂ, ਤੁਹਾਨੂੰ ਪਤਾ ਨਹੀਂ ਲੱਗਦਾ ਕੱਲ ਨੂੰ ਤੁਸੀਂ ਵੀ ਬੱਚੇ ਪੈਦਾ ਕਰਨੇ ਆ। ਪਰ ਜਿਹਦੀ ਆਪਣੀ ਸ਼ਰਮ ਲਹਿ ਜੇ ਨਾ, ਉਹਨੂੰ ਨਹੀਂ ਇਹ ਹੁੰਦਾ ਕਿ ਕੱਲ ਨੂੰ ਮੇਰੇ ਧੀ ਹੋਣੀ, ਮੇਰੇ ਪੁੱਤ ਹੋਣਾ ਕਿਹੋ ਜਿਹਾ ਹੋਊਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਜਿਹੜੇ ਰਾਹ ਮੈਂ ਤੁਰਿਆ ਜਾਂਦਾ ਉਸੇ ਰਾਹ ਤੁਰੇ ਜਾਣਗੇ ਤਾਂ ਕੋਈ ਫਰਕ ਨਹੀਂ ਪੈਂਦਾ। ਪਰ ਇੱਥੇ ਇੱਜ਼ਤਦਾਰ ਲੋਕ ਵੀ ਰਹਿੰਦੇ ਆ ਪੰਜਾਬ ਦੇ ਵਿੱਚ। ਅਣਖ ਤੇ ਗੈਰਤ ਕਦੇ ਮਰ ਨਹੀਂ ਸਕਦੀ ਬੀਬਾ। ਉਹ ਅਣਖ ਤੇ ਗੈਰਤ ਨੇ ਤੁਹਾਡੇ ਵਰਗੀਆਂ ਨੂੰ ਜਿਹੜਾ ਨਾ ਉਹ ਦੱਸਿਆ, ਚਾਹੇ ਕੋਈ ਵੀ ਸੀਗਾ। ਅੱਜ ਤੂੰ ਆ ਗਈ ਹੈ, ਕੱਲ ਨੂੰ ਉਹ ਸਟੂਲਾ ਗੈਂਗ ਆ ਜਾਊਗਾ, ਜਿਹੜੇ ਕਹਿੰਦੇ ਸੀਗੇ ਵੀ ਅਸੀਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਅਸੀਂ ਪਰੇਡ ਕਰਨੀ ਹੈ, ਅਸੀਂ ਮਾਰਚ ਕੱਢਣਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਵੀ ਤੁਹਾਨੂੰ ਇਨਸਾਨ, ਤੁਹਾਨੂੰ ਬੰਦੇ ਮਰਦ ਬਣਾ ਕੇ ਪ੍ਰਮਾਤਮਾ ਨੇ ਪੈਦਾ ਕੀਤਾ ਹੈ, ਤੇ ਤੁਸੀਂ ਕਿਹੜੇ ਲੱਛਣ ਪਾਏ ਆ? ਪਿੱਛੇ ਗੁੱਤਾਂ ਕਰ ਲਈਆਂ, ਦਾੜੀ ਮੁੱਛ ਮਨਾ ਲਈ, ਬਣ ਕੇ ਜਨਾਨੀਆਂ ਵਰਗੇ ਜਿਹੜਾ ਪਤਾ ਨਹੀਂ ਕੀ ਕੁਛ ਕਰਕੇ ਤੇ ਪੁੱਠੇ ਸਿੱਧੇ ਹੱਥ ਮਾਰਦੇ ਤੁਰੇ ਫਿਰਦੇ ਆ। ਮਾਂ ਪਿਓ ਕਿੰਨਾ ਕੁ ਮਾਣ ਫਖਰ ਮਹਿਸੂਸ ਕਰਦੇ ਹੋਣਗੇ ਉਹਨਾਂ ਤੇ। ਕੱਲ ਨੂੰ ਉਹ ਆ ਕੇ ਇੱਥੇ ਬੈਠ ਜਾਣਗੇ ਤੇਰੇ ਵਾਲੀ ਕੁਰਸੀ ਤੇ, ਵੀ ਸਾਨੂੰ ਜੀ ਸਾਨੂੰ ਖਤਰਾ ਹੋ ਗਿਆ ਜੀ, ਅਸੀਂ ਮਰਦੋਂ ਜਨਾਨੇ ਬਣ ਗਏ, ਅਸੀਂ ਮੁੰਡਿਆਂ ਤੋਂ ਕੁੜੀਆਂ ਬਣ ਗਏ ਜੀ, ਅਸੀਂ ਗੇ ਬਣ ਗਏ ਜੀ, ਸਾਨੂੰ ਸਿਕਿਉਰਟੀਆਂ ਚਾਹੀਦੀਆਂ। ਫਿਰ ਪੁਲਿਸ ਤੁਹਾਡੇ ਵਾਸਤੇ ਰਹਿ ਗਈ। ਤੇ ਜੰਮੇ ਤਾਂ ਮਾਂ ਪਿਓ ਨੇ ਪੁੱਤ ਕਰਕੇ ਸੀਗੇ ਤੇ ਬਣ ਗਏ ਕੁੜੀਆਂ ਨਾਲੋਂ ਭੈੜੇ, ਨਾ ਉਹ ਕੁੜੀਆਂ, ਨਾ ਉਹ ਮੁੰਡੇ, ਨਾ ਉਹ ਮਰਦ, ਨਾ ਉਹ ਜਨਾਨੀਆਂ। ਫਿਰ ਕੱਲ ਨੂੰ ਉਹਨਾਂ ਨੂੰ ਸਿਕਿਉਰਟੀਆਂ ਦੇਵਾਂਗੇ ਅਸੀਂ। ਫਿਰ ਕੋਈ ਹੋਰ ਨਵਾਂ ਤੁਹਾਡੇ ਵਰਗਾ ਇੱਕ ਹੋਰ ਲਾਟ ਨਿਕਲੂ ਕਿਸੇ ਤਰ੍ਹਾਂ ਦਾ, ਉਹ ਪਤਾ ਨਹੀਂ ਕੀ ਨਿਕਲੂਗਾ, ਜਿਵੇਂ ਤੁਹਾਡੇ ਵਾਲਾ ਨਿਕਲ ਆਇਆ। ਲੋਕਾਂ ਨੂੰ ਅਸ਼ਲੀਲ ਹਰਕਤਾਂ ਕਰਨੀਆਂ, ਲੋਕਾਂ ਨੂੰ ਉਕਸਾਉਣਾ, ਲੋਕਾਂ ਨੂੰ ਇਸ਼ਾਰੇ ਕਰਨੇ। ਤੁਹਾਡਾ ਤਾਂ ਘਰ ਚੱਲਦਾ, ਚੁੱਲ੍ਹਾ ਚੱਲਦਾ ਤੁਹਾਡਾ ਤਾਂ ਇਸ ਗੱਲ ਨਾਲ। ਜਿਨ੍ਹਾਂ ਦੇ ਘਰ ਤੁਹਾਡੀਆਂ ਕਰਤੂਤਾਂ ਕਰਕੇ ਪੱਟੇ ਜਾਂਦੇ ਆ, ਸਾਰੀ ਦੁਨੀਆ ਸੋਸ਼ਲ ਮੀਡੀਆ ਨਾਲ ਜੁੜੀ ਆ, ਉਹਨਾਂ ਦਾ ਕੀ ਕਰੋਗੇ? ਉਹਨਾਂ ਬਾਰੇ ਕਦੇ ਸੋਚਿਆ ਤੁਸੀਂ? ਇਸੇ ਧਰਤੀ ਤੇ, ਇਹ ਗੁਰੂਆਂ ਦੀ ਧਰਤੀ ਹੈ, ਕਦੇ ਬਾਬੇ ਨਾਨਕ ਨੇ ਜਨਮ ਲਿਆ, ਕਦੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਨਮ ਲਿਆ। ਉਹਨਾਂ ਨੇ ਕੌਮ ਦੀ ਖਾਤਰ, ਦੇਸ਼ ਦੀ ਖਾਤਰ, ਅਣਖ ਦੀ ਖਾਤਰ ਜਿਹੜਾ ਸੀ ਸਿਰ ਨਹੀਂ ਨਵਾਇਆ, ਜ਼ਬਰ ਜ਼ੁਲਮ ਨਾਲ ਲੜਦਿਆਂ ਉਹਨੇ ਪਰਿਵਾਰ ਵਾਰਤਾ। ਕਦੇ ਤੁਸੀਂ ਉਹਨਾਂ ਕੋਲੋਂ ਸਮਝਿਆ? ਕਦੇ ਇਤਿਹਾਸ ਪੜ੍ਹਿਆ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਸੀਸ ਬਲੀਦਾਨ ਦਿੱਤਾ ਮਜ਼ਲੂਮਾਂ ਦੀ ਖਾਤਰ, ਕਦੇ ਪੜ੍ਹਿਆ? ਕੁਰਬਾਨੀਆਂ ਵਾਲਾ ਸਾਡਾ ਦੇਸ਼ ਹੈ। ਕਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਪੈਦਾ ਹੋਏ, ਕਦੇ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਪੈਦਾ ਹੋਏ, ਕਦੇ ਕਰਤਾਰ ਸਿੰਘ ਸਰਾਭਾ ਪੈਦਾ ਹੋਏ, ਤੇ ਕਿੱਥੇ ਹੁਣ ਤੁਹਾਡੇ ਵਰਗੀਆਂ ਨਸਲਾਂ ਪੈਦਾ ਹੋਈਆਂ ਇੱਥੇ, ਜਿਨ੍ਹਾਂ ਨੇ ਆ ਕੇ ਪੰਜਾਬ ਨੂੰ ਪੰਜਾਬ ਨਾ ਰਹਿਣ ਦੇਣ ਦਾ ਠੇਕਾ ਲੈ ਲਿਆ ਵੀ ਅਸੀਂ ਪੰਜਾਬ ਨੂੰ ਬਰਬਾਦ ਕਰਨਾ, ਅਸੀਂ ਬਦਨਾਮ ਕਰਨਾ। ਇੱਕ ਪਾਸੇ ਨਸ਼ੇੜੀਆਂ ਨੇ ਪੱਟ ਕੇ ਰੱਖਤਾ, ਇੱਕ ਪਾਸੇ ਗੇ ਬਿਰਤੀ ਵਾਲਿਆਂ ਨੇ ਪੱਟ ਕੇ ਰੱਖਤਾ। ਨਵਾਂ ਤੁਹਾਡਾ ਕੰਮ ਚੱਲ ਪਿਆ ਵੀ ਸਾਡਾ ਤਾਂ ਚੁੱਲ੍ਹਾ ਜਿਹੜਾ ਜੀ ਇੱਥੋਂ ਚੱਲਦਾ ਸਾਡਾ ਤਾਂ, ਜੇ ਅਸੀਂ ਗੰਦ ਪਾਉਣਾ ਸੋਸ਼ਲ ਮੀਡੀਆ ਤੇ ਫਿਰ ਸਾਡਾ ਚੁੱਲ੍ਹਾ ਚੱਲਦਾ। ਅੱਜ ਤੁਹਾਨੂੰ ਥੋੜਾ ਜਿਹਾ ਕਿਸੇ ਨੇ ਕਹਿਤਾ, ਕਾਂ ਮਾਰ ਕੇ ਟੰਗਤਾ ਨਾ ਅਗਲਿਆਂ ਨੇ। ਐਸੇ ਕਰਕੇ ਸ਼ਾਇਦ ਤੂੰ ਇੱਕ ਕਹਾਵਤ ਨਾ ਸੁਣੀ ਹੋਵੇ, ਅਸੀਂ ਤਾਂ ਅੱਖੀਂ ਵੇਖਦੇ ਰਹੇ ਵੀ ਕਾਂ ਮਾਰ ਕੇ ਕਿਵੇਂ ਟੰਗਿਆ ਜਾਂਦਾ। ਇੱਕ ਕਾਂ ਮਾਰ ਕੇ ਟੰਗਣ ਦਾ ਮਤਲਬ ਹੁੰਦਾ ਸੀ ਕਿ ਬਾਕੀ ਕਾਂ ਜਿਹੜੇ ਆਟੇ 'ਚ ਠੁੰਗਾ ਨਾ ਮਾਰਨ, ਉਹ ਬੱਚਿਆਂ ਦੇ ਹੱਥਾਂ 'ਚੋਂ ਰੋਟੀ ਨਾ ਖੋਹ ਕੇ ਲੈ ਕੇ ਜਾਣ। ਇੱਕ ਮਾਰ ਕੇ ਟੰਗਿਆ ਹੁੰਦਾ ਸੀ, ਬਾਕੀਆਂ ਨੂੰ ਨਸੀਹਤ ਪੈ ਜਾਂਦੀ ਹੁੰਦੀ ਸੀ ਵੀ ਇੱਥੇ ਨਹੀਂ ਜਾਣਾ, ਇਹ ਮਾਰ ਕੇ ਟੰਗ ਦਿੰਦੇ ਹੁੰਦੇ ਆ। ਅੱਜ ਤੈਨੂੰ ਸਿਕਿਉਰਿਟੀ ਚਾਹੀਦੀ ਹੈ, ਗਨਮੈਨ ਮੈਂ ਤੈਨੂੰ ਚਾਰ ਦੇ ਦਿਆਂ ਇੱਥੋਂ, ਪਰ ਤੂੰ ਆਪਣੀ ਧੌਣ ਚੋਂ ਕਿੱਲਾ ਨਹੀਂ ਕੱਢਣਾ। ਮੈਂ ਮਾਫੀ ਨਹੀਂ ਮੰਗਣੀ, ਨਹੀਂ ਮੰਗਣੀ।
ਮਾਫੀ ਤਾਂ ਮੈਂ ਵੀਰ ਮੰਗਣੀ ਨਹੀਂਗੀ, ਮੇਰਾ ਘਰ ਚੱਲਦਾ, ਮੈਂ ਮਾਫੀ ਕਾਹਤੋਂ ਮੰਗਾ?
ਕਿਉਂ ਨਹੀਂ ਮੰਗਣੀ? ਕਾਹਦੇ ਨਾਲ ਚੱਲਦਾ?
ਮੇਰਾ ਤਾਂ ਸਭ ਕੁਝ ਮੇਰਾ ਘਰ ਹੀ ਮੇਰਾ ਇੱਥੋਂ ਚੱਲਦਾ, ਮੈਂ ਕਾਹਤੋਂ ਮਾਫੀ ਮੰਗਾ?
ਤੇਰੀ ਮਾਂ, ਤੇਰੀ ਸੱਸ ਵੀ ਇਹੀ ਕੰਮ ਕਰਦੀਆਂ ਸੀ ਪਹਿਲਾਂ।
ਉਹ ਕਰਨ ਚ ਨਾ ਕਰਨ, ਮੈਂ ਆਪਦੀ ਲਾਈਫ 'ਚ
ਉਹਨਾਂ ਦਾ ਘਰ ਨਹੀਂ ਚੱਲਦਾ ਸੀ?
ਇਹ ਕੰਮ ਕੀਤਾ ਵੀਰ,
ਉਹ ਰੋਟੀ ਖਾਣ ਤੋਂ ਬਿਨਾਂ ਸੌਂਦੀਆਂ ਸੀ।
ਮੈਂ ਆਪਦੀ ਲਾਈਫ 'ਚ ਵੀਰ ਇਹੀ ਕੰਮ ਕੀਤਾ, ਮੈਂ ਹੋਰ ਕੰਮ ਕੋਈ ਕਰ ਵੀ ਨਹੀਂ ਸਕਦੀ, ਠੀਕ ਆ। ਇਹ ਤੋਂ ਮੈਨੂੰ ਚੰਗੇ ਪੈਸੇ ਆਉਂਦੇ ਆ, ਠੀਕ ਆ। ਮੈਂ ਮਾਫੀ ਨਹੀਂ ਮੰਗ ਸਕਦੀ।
ਪੈਸਾ ਸਭ ਕੁਝ ਨਹੀਂ ਹੁੰਦਾ, ਇੱਜ਼ਤ ਤੋਂ ਵੱਡਾ ਪੈਸਾ ਨਹੀਂ ਹੁੰਦਾ। ਪਰ ਜੇ ਤੂੰ ਹੋਰ ਕੰਮ ਕਰ ਨਹੀਂ ਸਕਦੀ ਨਾ, ਤਾਂ ਫਿਰ ਜਿਹੜੇ ਤੈਨੂੰ ਧਮਕੀਆਂ ਲਾ ਰਹੇ, ਮੈਨੂੰ ਨਹੀਂ ਪਤਾ ਕਿੰਨੇ ਖਰੇ ਉਤਰਨਗੇ, ਕਿੰਨੇ ਕੁ ਨਹੀਂ ਉਤਰਨਗੇ ਉਹ। ਮੈਂ ਕਿਸੇ ਦੀ ਕਮਾਈ ਤੋਂ ਪੀੜਤ ਨਹੀਂ ਹੈ, ਪਰ ਫਿਰ ਕੋਈ ਗੱਲ ਨਹੀਂ, ਜੇ ਤੂੰ ਹੋਰ ਕੰਮ ਨਹੀਂ ਕਰ ਸਕਦੀ ਤਾਂ ਜਿਨ੍ਹਾਂ ਨੇ ਕੰਮ ਕਰਨ ਵਾਸਤੇ ਤੈਨੂੰ ਫੋਨ ਲਾਇਆ ਨਾ, ਉਹ ਆਪਦਾ ਕੰਮ ਕਰ ਦੇਣਗੇ।
ਮੈਨੂੰ ਉਸ ਗੱਲ ਦੀ ਕੋਈ ਟੈਨਸ਼ਨ ਨਹੀਂ, ਕੋਈ ਚਿੰਤਾ ਨਹੀਂ। ਮੈਂ ਤਾਂ ਆਪਦੇ ਐਸਐਸਪੀ ਸਾਹਿਬ ਨੂੰ ਵੀ ਆਖੂੰਗਾ, ਆਪਦੇ ਡੀਐਸਪੀ ਸਾਹਿਬ ਨੂੰ ਵੀ ਆਖੂੰਗਾ, ਆਪਦੀ ਰੇਂਜ ਦੇ ਡੀਆਈਜੀ ਸਾਹਿਬ ਨੂੰ ਵੀ ਆਖੂੰਗਾ ਕਿ ਹੱਥ ਬੰਨ੍ਹ ਕੇ ਬੇਨਤੀ ਹੈ ਜਨਾਬ ਕਿ ਮੇਰੇ ਥਾਣੇ ਦੇ ਵਿੱਚੋਂ ਕਿਸੇ ਮੁਲਾਜ਼ਮ ਦੀ ਡਿਊਟੀ ਇਹੋ ਜਿਹੇ ਬੰਦਿਆਂ ਨਾਲ ਲਾਉਣ ਦੀ ਲੋੜ ਨਹੀਂਗੀ। ਕਾਹਦੇ ਵਾਸਤੇ ਸਿਕਿਉਰਟੀਆਂ ਤੁਹਾਨੂੰ? ਕਰਤੂਤਾਂ ਤੁਸੀਂ ਮਾੜੀਆਂ ਕਰੋ। ਮੈਂ ਤਾਂ ਤੇਰੇ ਨਾਂ ਤੋਂ ਬੜਾ ਹੈਰਾਨ ਹੈ, ਸੋਨੀ ਗੂਥਰਾ, ਇਹ ਕਿਹੜਾ ਨਾਂ ਸੋਨੀ ਗੂਥਰਾ? ਇਹ ਕਿਹਨੇ ਰੱਖਿਆ ਤੇਰਾ ਏਡਾ ਕੁਚੱਜਾ ਨਾਂ?
ਉਹ ਤਾਂ ਸਰ ਮੈਂ ਨਿੱਕੀ ਹੁੰਦੀ ਮਤਲਬ ਕੋਈ ਖਾਣ ਵਾਲੀ ਚੀਜ਼ ਨੂੰ ਮੈਨੂੰ ਸਹੀ ਕਿਹਾ ਨਹੀਂ ਸੀ ਜਾਂਦਾ, ਉਦੋਂ ਦਾ ਗੂਥਰਾ ਕਹਿਣ ਲੱਗ ਪਏ ਸੀ ਛੋਟੀ ਹੁੰਦੀ ਨੂੰ।
ਖਾਣ ਵਾਲੀ ਚੀਜ਼ ਨੂੰ ਗੂਥਰਾ ਕਹਿੰਦੀ ਹੁੰਦੀ ਸੀ?
ਹਾਂਜੀ।
ਤੇ ਹੁਣ ਤੇਰੇ ਨਾਂ ਦੇ ਨਾਲ ਕਿਵੇਂ?
ਉਹ ਤੋਂ ਨਾ ਹੀ, ਉਹ ਤੋਂ ਮੈਂ ਨਾਂ ਹੀ ਜੋੜ ਲਿਆ ਫਿਰ ਆਪਦਾ।
ਅੱਛਾ।
ਹਾਂਜੀ।
ਹਾਂ, ਤੇ ਹੁਣ ਫਿਰ ਕੋਈ ਗੱਲ ਨਹੀਂ, ਤੇਰੇ ਗੂਥਰੇ ਗਾਥਰੇ ਸਭ ਰੋਲਦੇ ਨੇ ਜਿਹੜੇ ਤੈਨੂੰ ਧਮਕੀਆਂ ਲਾਉਂਦੇ ਅਗਲਿਆਂ ਨੇ, ਫਿਰ ਭੁਗਤੋ ਇਸ ਚੀਜ਼ ਨੂੰ। ਇਹੋ ਜਿਹੇ ਕੁਚੱਜੇ ਪੁੱਠੇ ਸਿੱਧੇ ਨਾਂ ਰੱਖ ਕੇ ਤੁਸੀਂ ਪਤਾ ਨਹੀਂ ਕੀ ਕੀ ਬਣ ਕੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਜਲੂਸ ਕੱਢੀ ਜਾਂਦੇ ਹੋ। ਫਿਰ ਤੁਹਾਨੂੰ ਚਾਹੀਦੀਆਂ ਸਿਕਿਉਰਟੀਆਂ। ਬੜੇ ਦੇਸ਼ ਭਗਤ ਹੋ ਤੁਸੀਂ, ਬੜਾ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਹਿੱਸਾ ਤੁਸੀਂ ਹੈ ਨਾ, ਸਮਾਜ ਸੇਵੀ ਹੋ ਬਹੁਤ ਵੱਡੇ। ਇੱਥੇ ਕਦੇ ਕੋਈ ਆਪਦੇ ਬੰਦ ਕਮਰਿਆਂ ਦੇ ਵਿੱਚ ਬੈਠ ਕੇ ਜਿਹੜਾ ਕਿਸੇ ਧਰਮ ਨੂੰ ਗਾਲਾਂ ਕੱਢਣ ਲੱਗ ਪੈਂਦਾ, ਮੁੜ ਕੇ ਉੱਥੇ ਬੈਠ ਕੇ ਲਲਕਾਰੇ ਮਾਰਦੇ, ਮੈਂ ਬੱਬਰ ਸ਼ੇਰ, ਮੈਂ ਬੱਬਰ ਸ਼ੇਰ, ਤੇ ਬੰਦ ਕਮਰਿਆਂ ਦੇ ਵਿੱਚੋਂ ਬਾਹਰ ਨਿਕਲਣ ਦੀ ਔਕਾਤ ਨਹੀਂ ਚਾਰ ਸਿਕਿਉਰਿਟੀ ਗਾਰਡ ਦੇ ਬਿਨਾਂ। ਉਹਨਾਂ ਨੂੰ ਸਿਕਿਉਰਟੀਆਂ ਦਿਓ ਜਿਹੜੇ ਬਿਨਾਂ ਵਜ੍ਹਾ ਅੱਗ ਲਾਉਂਦੇ ਆ ਲੋਕਾਂ ਨੂੰ ਧਰਮਾਂ ਦੇ ਨਾਂ ਤੇ, ਜਿਹੜਾ ਉਹ ਗੁੰਮਰਾਹ ਕਰਦੇ ਲੋਕਾਂ ਨੂੰ, ਧਰਮ ਦੇ ਨਾਂ ਤੇ ਗਾਲਾਂ ਕੱਢਦੇ। ਫਿਰ ਤੁਸੀਂ ਹੋਗੇ। ਇਹ ਨਵੀਂ ਕੈਟਾਗਰੀ ਚੱਲ ਪਈ। ਸੋਸ਼ਲ ਮੀਡੀਆ ਨੇ ਇਹ ਥੋੜ੍ਹਾ ਕਿਹਾ ਸੀਗਾ ਵੀ ਜੋ ਜੀ ਕੀਤਾ ਗੰਦ ਪਾਈ ਜਾਓ ਤੁਸੀਂ। ਕੱਲ ਨੂੰ ਮੁੜ ਕੇ ਫਿਰ ਤੁਹਾਡੇ ਵਰਗੇ ਕਹਿੰਦੇ ਪੁਲਿਸ ਕੀ ਕਰਦੀ ਸੀ, ਪ੍ਰਸ਼ਾਸਨ ਕੀ ਕਰਦਾ ਸੀ। ਪੁਲਿਸ ਪ੍ਰਸ਼ਾਸਨ ਤੁਹਾਡੇ ਵਾਸਤੇ ਨਹੀਂ, ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਹੈ ਜਿਹਦੇ ਵਿੱਚੋਂ ਸਰਕਾਰ ਨੂੰ ਟੈਕਸ ਜਾਂਦਾ। ਉਹ ਖੂਨ ਪਸੀਨੇ ਦੀ ਕਮਾਈ ਦੀ ਟੈਕਸ ਦੇ ਵਿੱਚੋਂ ਸਾਨੂੰ ਤਨਖਾਹਾਂ ਮਿਲਦੀਆਂ ਬੀਬਾ, ਤੇ ਉਹਨਾਂ ਤਨਖਾਹਾਂ ਨੂੰ ਅਸੀਂ ਹਰਾਮਖੋਰੀ ਤੇ ਨਹੀਂ ਲਾ ਸਕਦੇ। ਤੁਹਾਡੇ ਲੱਛਣ ਮਾੜੇ ਐ, ਕੱਲ ਨੂੰ ਕਿਸੇ ਨੇ ਤੁਰੇ ਜਾਂਦੇ ਨੂੰ ਤੁਹਾਨੂੰ ਕੀ ਕਰਕੇ ਤੁਰ ਜਾਣਾ ਸਾਨੂੰ ਨਹੀਂ ਪਤਾ ਉਸ ਗੱਲ ਦਾ। ਅਸੀਂ ਆਪਦੇ ਮੁਲਾਜ਼ਮਾਂ ਦੀ ਜਾਨ ਰਿਸਕ ਦੇ ਵਿੱਚ ਪਾ ਕੇ, ਜੋਖਮ ਦੇ ਵਿੱਚ ਪਾ ਕੇ ਉਹਨਾਂ ਦੇ ਪਰਿਵਾਰ ਥੋੜ੍ਹਾ ਰੋਲਣੇ ਅਸੀਂ। ਕੱਲ ਨੂੰ ਕੀ ਹੋਊਗਾ, ਤੁਹਾਡੀ ਬਜਾਏ ਕਿਤੇ ਉਹਨਾਂ ਨੂੰ ਕੋਈ ਕਰਕੇ ਤੁਰ ਗਿਆ ਸਿਕਿਉਰਟੀਆਂ ਦੇਣ ਦੇ ਚੱਕਰ ਦੇ ਵਿੱਚ, ਤੇ ਉਹਨਾਂ ਦੇ ਪਰਿਵਾਰਾਂ ਨੂੰ ਸਰਕਾਰ ਤਾਂ ਦੇ ਦੂਗੀ ਕਰੋੜ ਕਰੋੜ ਰੁਪਈਆ, ਬੰਦਾ ਕਿੱਥੋਂ ਲਿਆ ਕੇ ਦੇਵਾਂਗੇ ਅਸੀਂ? ਤੁਹਾਡੇ ਵਰਗਿਆਂ ਪਿੱਛੇ ਅਸੀਂ ਆਪਦੇ ਮੁਲਾਜ਼ਮ ਨਹੀਂ ਮਰਵਾਉਣੇ, ਤੇ ਨਾ ਤੁਹਾਨੂੰ ਸਿਕਿਉਰਟੀਆਂ ਮਿਲਣੀਆਂ ਜਿੱਥੇ ਮਰਜ਼ੀ ਭੱਜ ਲਓ। ਜਦੋਂ ਮਾਫੀ ਮੰਗਿਆ ਖਹਿੜਾ ਛੁੱਟਦਾ ਨਾ, ਤੇ ਮਾਫੀ ਤੁਹਾਡੀ ਸਭ ਤੋਂ ਵੱਡੀ ਸਿਕਿਉਰਿਟੀ ਹੈ।
ਵੀਰ, ਮੈਂ ਮਾਫੀ ਨਹੀਂ ਮੰਗਣੀ।
ਫਿਰ ਨਾ ਮੰਗੋ, ਬਾਹਰ ਬੈਠੋ, ਮੈਂ ਹੋਰ ਵੀ ਅਟੈਂਡ ਕਰਨਾ ਕਿਸੇ ਨੂੰ। ਬਿਲਕੁਲ ਨਾ ਮੰਗੋ, ਵਿਚਾਰ ਕਰੋ ਆਪਣੀ ਗੱਲ ਤੇ। ਜਦੋਂ ਨੂੰ ਸ਼ਾਮ ਦੇ 5 ਵੱਜਣੇ ਆ, ਉਦੋਂ ਤੱਕ ਬੈਠੀ ਆ ਤਾਂ ਬੈਠੀ ਰਹੇ ਬਾਹਰ ਬੋਰਡ ਥੱਲੇ, ਕੋਈ ਗੱਲ ਨਹੀਂ। 5 ਵਜੇ ਤੋਂ ਬਾਅਦ ਤੈਨੂੰ ਐਗਜ਼ਿਟ ਕਰ ਦੇਣਾ ਥਾਣੇ ਦੇ ਵਿੱਚੋਂ ਅਸੀਂ, ਫਿਰ ਤੈਨੂੰ ਜੋ ਮਰਜ਼ੀ ਹੋਵੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਉਸ ਗੱਲ ਦੀ। ਮੇਰੇ ਕੋਲੋਂ ਲਿਖਵਾ ਕੇ ਲੈ ਜਾ ਬੇਸ਼ੱਕ, ਇਹ ਮੇਰੇ ਅਸੂਲ ਹੈ। ਜਿੱਥੋਂ ਤੱਕ ਤੇਰਾ ਜੀ ਕਰਦਾ, ਜਿਹਦੇ ਕੋਲੋਂ ਤੇਰਾ ਦਿਲ ਕਰਦਾ ਫੋਨ ਕਰਵਾ, ਉਹਨੂੰ ਕਰਵਾ ਦੇ। ਮੈਨੂੰ ਤੈਨੂੰ ਸਿਕਿਉਰਿਟੀ ਚਾਹੀਦੀ ਹੈ। ਤੁਹਾਡੇ ਵਰਗਿਆਂ ਦੇ ਮੈਨੂੰ ਪਤਾ ਸਬੰਧ ਵੀ ਬਹੁਤ ਉੱਚੇ ਤਾਂਹ ਤੱਕ ਹੁੰਦੇ ਆ। ਮੈਂ ਤਾਂ ਵੇਖਿਆ ਕਈ ਵਾਰੀ ਜਿੱਦੇ ਦਾ ਰੌਲਾ ਪਿਆ ਨਾ, ਜਿੱਦੇ ਦੀਆਂ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ, ਮੈਂ ਤਾਂ ਅਕਸਰ ਇਹ ਚੀਜ਼ ਵੇਖਣਾ ਵੀ ਕਿਹਦੀ ਕਿਹਦੀ ਕਰਤੂਤ ਕੀ ਕੀ ਹੈ, ਕੌਣ ਕਿੱਥੇ ਕਿੱਥੇ ਖੜਾ ਹੈ, ਕੌਣ ਕੀ ਕੀ ਕਰ ਰਿਹਾ। ਜਿਹੜੇ ਮਾਫੀਆਂ ਮੰਗੇ, ਕਹਿਤਾ ਨਾ ਵੀ ਅਸੀਂ ਪਿਛਲੀਆਂ ਵੀਡੀਓ ਡਿਲੀਟ, ਨਵੀਂ ਕਾਰਵਾਈ, ਇਹੋ ਜਿਹੀ ਕਰਤੂਤ ਅਸੀਂ ਨਹੀਂ ਕਰਾਂਗੇ। ਤੇ ਇਹ ਪੰਜਾਬ ਦੀ ਧਰਤੀ ਤੇ ਬੀਬਾ ਧਿਆਨ ਰੱਖੀਂ, ਕਦੇ ਬਰਦਾਸ਼ਤ ਵੀ ਨਹੀਂ ਹੋਣਾਗਾ। ਕਦੇ ਨਾ ਕਦੇ ਕੋਈ ਜਿਹੜਾ ਨਾ ਉਹ ਇਹਨਾਂ ਚੀਜ਼ਾਂ ਨੂੰ ਠੱਲ ਪਾਉਣ ਵਾਲਾ ਪੈਦਾ ਹੁੰਦਾ ਹੀ ਹੈ। ਤੇ ਮੈਂ ਵੇਖਿਆ, ਮੈਂ ਤੈਨੂੰ ਵੇਖ ਕੇ ਥੋੜਾ ਜਿਹਾ ਪਛਾਣਿਆ ਵੀ ਸੋਨੀ ਗੂਥਰਾ, ਕਿਉਂਕਿ ਸਾਨੂੰ ਤਾਂ ਹੁਣ ਵੇਂਹਦੇ ਰਹਿਣਾ ਪੈਂਦਾ ਵੀ ਸਾਡੇ ਹਲਕੇ 'ਚ ਵੀ ਬੈਠਾ ਇਹੋ ਜਿਹਾ ਕੁਝ ਕਿ ਨਹੀਂ ਬੈਠਾ। ਆ ਕਰਤੂਤ ਤਾਂ ਤੇਰੀ ਇੱਕ ਜਿਹਦੇ ਵਿੱਚ ਤੂੰ ਲੋਕਾਂ ਨੂੰ ਪਤਾ ਨਹੀਂ ਕੀ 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 ਕਰੀ ਜਾਂਦੀ ਬੈਠੀ, ਦਿਖਾਵਾਂ ਆ ਮਾਰਨੇ ਕਾ।
ਹੈਲੋ, ਹਾਈ ਫਰੈਂਡ, ਕਿੱਦਾਂ ਹੋ ਤੁਸੀਂ? ਠੀਕ ਹੋ? ਹਾਏ, ਅੱਜ ਕਿਵੇਂ ਯਾਦ ਕੀਤਾ ਤੁਸੀਂ ਮੈਨੂੰ? ਅੱਛਾ, ਮੈਂ ਤੁਹਾਡੇ ਸਾਹਮਣੇ ਆਈ ਹਾਂ ਤਾਂ ਕਰਕੇ। ਹਾਏ, ਆ ਪਹਿਲਾਂ ਚ ਹਾਏ ਗਲਤ ਕਮੈਂਟ ਕਾਹਤੋਂ ਕਰਦੇ ਆ ਬੁੱਗੇ ਤੁਸੀਂ ਮੇਰੇ? ਤੁਹਾਨੂੰ ਪਤਾ ਹੀ ਆ ਨਾ ਮੈਂ ਤੁਹਾਡੀ ਭਾਬੀ ਆ ਪਿਆਰੀ। ਹਾਂ, ਹਾਏ, ਨੰਬਰ ਬੁੱਗੇ ਮੈਂ ਦੇ ਦੂੰਗੀ, ਐਂ ਕਾਹਤੋਂ ਕਰਦੇ ਆ ਤੁਸੀਂ? ਨੰਬਰ ਤੁਹਾਨੂੰ ਆ ਜਾਊਗਾ, ਪਹਿਲਾਂ ਮੈਨੂੰ ਫੋਲੋ ਕਰੋ, ਫਿਰ ਨੰਬਰ ਆਊਗਾ, ਠੀਕ ਆ? ਮੈਂ ਤੁਹਾਡੀ ਪਿਆਰੀ ਭਾਬੀ ਆ, ਠੀਕ ਆ? ਅੱਜ ਮੈਂ ਤਾਂ ਵਿਹਲੀ ਸੀ, ਮੌਸਮ ਬਹੁਤ ਸੋਹਣਾ ਅੱਜ। ਤੁਸੀਂ ਆਈ ਵਾਰ ਮੈਨੂੰ ਕਮੈਂਟ 'ਚ ਕਹਿ ਦਿੰਦੇ ਆ, ਭਾਬੀ ਤੁਸੀਂ ਫੇਸ ਤੇ ਕੀ ਲਾਉਂਦੇ ਆ? ਕੁਛ ਨਹੀਂ ਲਾਉਂਦੀ ਇਦਾਂ ਦਾ, ਮੇਰੇ ਨਾ ਫੇਸ ਦਾ ਗਲੋ ਹੀ ਇਦਾਂ ਦਾ ਹੈ, ਠੀਕ ਆ? ਮੈਨੂੰ ਲਾਲ ਦਿਲ ਬਹੁਤ ਜ਼ਿਆਦਾ ਪਸੰਦ ਆ, ਲਾਲ ਦਿਲ ਭੇਜਿਆ ਕਰੋ, ਠੀਕ ਆ? ਮੈਨੂੰ ਮਿਲਣ ਆਉਣਾ ਤਾਂ ਤੁਸੀਂ ਆ ਸਕਦੇ ਆ, ਮੈਂ ਤੁਹਾਨੂੰ ਨੰਬਰ ਸ਼ੇਅਰ ਕਰ ਦੂੰਗੀ, ਤੁਸੀਂ ਆ ਜਾਓ। ਪਹਿਲਾਂ ਮੈਨੂੰ ਫੋਲੋ ਕਰਿਆ ਕਰੋ। ਬਹੁਤ ਸੜਦੇ ਆ ਮੇਰੇ ਤੇ, ਸੜਨ ਦਿਓ, ਜਿੰਨੀ ਦੁਨੀਆ ਸੜਦੀ ਹੈ। ਲੋਕਾਂ ਦਾ ਤਾਂ ਦੁੱਧ ਨਹੀਂ ਵਿਕਦਾ, ਮੇਰਾ ਪਾਣੀ ਵਿਕਦਾ ਏ, ਉਹ ਵੀ ਮਹਿੰਗੇ ਦਾਮਾਂ 'ਚ। ਵੀਰੇ, ਨਾਰਮਲ ਵੀਡੀਓ ਇਹਨਾਂ 'ਚ ਕੀ, ਇਹ 'ਚ ਕੀ ਹੈ ਇਹ 'ਚ?
ਨਾਰਮਲ ਵੀਡੀਓ ਹੈ, ਨਾਰਮਲ ਵੀਡੀਓ ਹੈ, ਇਹ ਨਾਰਮਲ ਵੀਡੀਓ ਹੈ। ਨੰਬਰ ਦੇ ਦੂੰਗੀ ਮੈਂ ਤੁਹਾਨੂੰ, ਫਾਲੋ ਕਰ ਲਓ।
ਇਦਾਂ ਦੇ ਲੋਕ ਪਾਈ ਜਾਂਦੇ ਆ।
ਕੀ ਗੱਲ, ਇਹ ਕਿਹੜਾ ਤਰੀਕਾ ਹੈ? ਇੱਜ਼ਤਾਂ ਦਾਅ ਤੇ ਲਾ ਕੇ ਮੈਂ ਤੁਹਾਨੂੰ ਨੰਬਰ ਦੇ ਦੂੰ, ਨੰਬਰ ਦੇਣ ਤੋਂ ਮਤਲਬ ਕੀ ਗੱਲ ਬਈ? ਤੂੰ ਵਪਾਰ ਕਰਨਾ ਕਿ ਉਹਨਾਂ ਦੇ ਨਾਲ? ਜਦੋਂ ਇਸ ਕੰਮ 'ਚੋਂ ਕਮਾਈ ਕਰਨ ਦੀ ਆਦਤ ਹੀ ਪੈ ਗਈ ਤੇ ਫਿਰ ਕਿਸੇ ਕੋਠੇ ਵਾਲਿਆਂ ਨਾਲ ਗੰਢ ਸੰਢ ਕਰ ਲਓ ਜਾ ਕੇ, ਸੌਖਾ ਰਹੂਗਾ ਕੰਮ, ਅੰਦਰ ਖਾਤੇ ਕੰਮ ਚੱਲਦਾ ਜਾਇਆ ਕਰੂਗਾ।
ਇਹ ਤਾਂ ਆਮ ਹੀ ਲੋਕ ਚੱਲੀ ਜਾਂਦਾ ਵੀਰ, ਨਾਰਮਲ ਵੀਡੀਓ ਕੋਈ ਖਾਸ ਹੈ ਨਹੀਂ ਇਹ।
ਲੋਕਾਂ ਦੇ ਧੀਆਂ ਪੁੱਤ ਖਰਾਬ ਨਾ ਕਰੋ ਬੀਬਾ ਜੀ, ਪੰਜਾਬ ਦਾ ਬੇੜਾ ਗਰਕ ਨਾ ਕਰੋ। ਮੈਂ ਅਫਸਰ ਹੋ ਕੇ ਤੇਰੇ ਮੂਹਰੇ ਹੱਥ ਜੋੜਦਾ, ਹਾਲਾਂਕਿ ਤੇਰੀ ਔਕਾਤ ਨਹੀਂ ਮੈਂ ਤੇਰੇ ਮੂਹਰੇ ਹੱਥ ਜੋੜਾਂ, ਪਰ ਮੈਂ ਪੰਜਾਬ ਦੇ ਉਹਨਾਂ ਬੱਚਿਆਂ ਦੀ ਖਾਤਰ, ਆਉਣ ਵਾਲੀਆਂ ਨਸਲਾਂ ਦੀ ਖਾਤਰ, ਪੰਜਾਬ ਦੀ ਖਾਤਰ, ਪੰਜਾਬੀਅਤ ਦੀ ਖਾਤਰ ਮੈਂ ਫਿਰ ਵੀ ਤੇਰੇ ਮੂਹਰੇ ਨਾ ਚਾਹੁੰਦੇ ਹੋਏ ਤੇਰੇ ਮੂਹਰੇ ਹੱਥ ਜੋੜਦਾ, ਬਖਸ਼ੋ ਪੰਜਾਬ ਨੂੰ ਤੁਸੀਂ। ਜੇ ਨਹੀਂ ਰਹਿ ਸਕਦੇ ਨਾ, ਕਿਸੇ ਉਹੋ ਜਿਹੀ ਜਗ੍ਹਾ ਚਲੀ ਜਾਓ ਜਿੱਥੇ ਉਹਨਾਂ ਚੀਜ਼ਾਂ ਦੀ ਪਰਮਿਸ਼ਨ ਹੈ। ਨਾ ਬਰਬਾਦ ਕਰੋ ਪੰਜਾਬ ਦੀ ਧਰਤੀ ਨੂੰ, ਨਿਕਲ ਜਾਓ ਇੱਥੋਂ। ਹੋਰ ਤਰੀਕੇ ਹੈ ਨਹੀਂ ਰੋਟੀ ਖਾਣ ਦੇ? ਫਿਰ ਚਲੋ ਕਿਤੇ ਜਾ ਕੇ ਕੋਠਿਆਂ ਨਾਲ ਗੰਢ ਸੰਢ ਕਰ ਲਓ, ਜਾਓ ਦਿੱਲੀ ਜੀਬੀ ਰੋਡ ਤੇ ਚਲੇ ਜਾਓ, ਬੈਠ ਜਾਓ ਜਾ ਕੇ ਉੱਥੇ, ਕਰੀ ਜਾਓ ਜੋ ਜੀ ਕਰਦਾ। ਬਥੇਰੀਆਂ ਵੱਡੀਆਂ ਮਾਰਕੀਟਾਂ ਪਈਆਂ ਵੱਡੇ ਸ਼ਹਿਰਾਂ ਦੇ ਵਿੱਚ, ਜਾਓ ਉੱਥੇ। 95% ਤੋਂ ਵੱਧ ਆਮ ਲੋਕ ਦੁਖੀ ਸੀ ਤੁਹਾਡੀਆਂ ਇਹਨਾਂ ਕਰਤੂਤਾਂ ਤੋਂ, ਪਰ ਕੋਈ ਆਵਾਜ਼ ਨਹੀਂ ਉਠਾ ਰਿਹਾ ਸੀਗਾ। ਤੇ ਜੇ ਆਵਾਜ਼ ਉੱਠ ਪਈ ਹੈ ਨਾ, ਤਾਂ ਅੱਜ ਸਾਰਾ ਪੰਜਾਬ ਇਸ ਗੱਲ ਤੇ ਡਟਿਆ ਖੜਾ ਕਿ ਇਹ ਗੰਦ ਜਿਹੜਾ ਪੰਜਾਬ ਦੇ ਵਿੱਚ ਰਹਿਣ ਨਹੀਂ ਦੇਣਾ। ਤੇ ਜਦੋਂ ਲੋਕਾਂ ਦਾ ਫੈਸਲਾ ਹੋ ਜਾਂਦਾ ਨਾ, ਉੱਥੇ ਫਿਰ ਕੱਲ ਨੂੰ ਅਸੀਂ ਆਪਦੇ ਝੱਗੇ, ਆਪਦੀਆਂ ਵਰਦੀਆਂ ਨਹੀਂ ਪੜਵਾਉਣੀਆਂ ਸੀ ਲੋਕਾਂ ਦੇ ਕੋਲੋਂ, ਤੁਹਾਡੇ ਵਰਗਿਆਂ ਨੂੰ ਸਿਕਿਉਰਟੀਆਂ ਦੇ ਕੇ। ਤੁਹਾਨੂੰ ਹੱਥ ਬਾਅਦ ਚ ਪਊਗਾ, ਤੁਹਾਨੂੰ ਸਿਕਿਉਰਿਟੀ ਦਿੱਤੀ ਨਾ ਤੇ ਉਹਨੂੰ ਪਹਿਲਾਂ ਘੜੀਸ ਘੜੀਸ ਮਾਰ ਦੇਣਗੇ ਲੋਕ। ਜਿਹੜੇ ਉਹਨਾਂ ਦੇ ਹੱਕ 'ਚ ਬੋਲੇ ਆ ਨਾ, ਰੋਕਣ ਵਾਲਿਆਂ ਦੇ ਖਿਲਾਫ ਬੋਲੇ ਆ, ਕਦੇ ਸੋਸ਼ਲ ਮੀਡੀਆ ਤੇ ਪੜ੍ਹਦਿਆ ਕਰ ਚੁੱਕ ਕੇ ਵੀ ਲੋਕਾਂ ਨੇ ਕਿੰਨਾ ਕੁ ਬਖਸ਼ਿਆ, ਮਾਂ ਧੀ ਭੈਣ ਇੱਕ ਕਰਤੀ ਉਹਨਾਂ ਦੀ, ਉਹਨਾਂ ਕੰਜਰਾਂ ਦੀ, ਜਿਹੜੇ ਹਾਲੇ ਵੀ ਕਹਿੰਦੇ ਕਿ ਹਾਂ ਯਾਰ ਰੋਕਣ ਵਾਲੇ ਨੇ ਬਹੁਤ ਗਲਤ ਕੀਤਾ। ਕੀ ਗਲਤ ਕੀਤਾ ਰੋਕਣ ਵਾਲੇ ਨੇ? ਜਿਹਨੂੰ ਆਪਣੇ ਬੱਚਿਆਂ ਦੀ ਫਿਕਰ ਹੈ, ਜਿਹਨੂੰ ਪੰਜਾਬ ਦੀ ਫਿਕਰ ਹੈ, ਜਿਹਨੂੰ ਆਪਣੇ ਕਲਚਰ ਦੀ ਫਿਕਰ ਹੈ, ਚੁੰਨੀ ਲਾਹ ਕੇ ਪਰਸ ਚਲਾਈ ਫਿਰ ਪਾਈ ਫਿਰਦੀ ਸੀ ਤੂੰ। ਜਿਹਨੂੰ ਫਿਕਰ ਨਾ ਬੀਬਾ, ਉਹਦਾ ਖੂਨ ਤਾਂ ਖੌਲੂਗਾ, ਉਹਦਾ ਫੈਸਲੇ ਲਊਗਾ। ਉੱਥੇ ਫਿਰ ਅਸੀਂ ਨਹੀਂ ਕਿੰਨਾ ਕੁ ਰੋਕਾਂਗੇ ਅਸੀਂ, ਸਾਡੇ ਵੱਸ ਦਾ ਰੋਗ ਨਹੀਂ ਬੀਬਾ ਇਹ।
ਇੱਕ ਵਾਰੀ ਖਵਾ ਲਾ, ਦੋ ਵਾਰੀ ਖਵਾ ਲਾ, 100 ਵਾਰੀ ਖਵਾ ਲਾ, 1000 ਵਾਰੀ ਖਵਾ ਲਾ, 50,000 ਵਾਰੀ ਖਵਾ ਲਾ, ਕੋਈ ਸਿਕਿਉਰਿਟੀ ਨਹੀਂ ਤੇਰੇ ਵਾਸਤੇ। ਮੈਂ ਆਪਦੇ ਡੀਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ, ਮੈਂ ਆਪਦੇ ਐਸਐਸਪੀ ਸਾਹਿਬ ਨਾਲ ਵੀ ਗੱਲ ਕਰੂੰਗਾ, ਮੈਂ ਆਪਦੇ ਮਾਣਯੋਗ ਡੀਆਈਜੀ ਸਾਹਿਬ ਨਾਲ ਵੀ ਗੱਲ ਕਰੂੰਗਾ ਵੀ ਇਸ ਤਰ੍ਹਾਂ ਦੀ ਕਿਸੇ ਸਿਕਿਉਰਿਟੀ ਵਾਸਤੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਨਾ ਆਖਿਓ ਜੀ, ਸਾਡੀ ਮਜਬੂਰੀ ਅਸੀਂ ਨਹੀਂ ਦੇ ਸਕਦੇ। ਮਰਦੇ ਹੋ ਕੱਲ, ਮਰਦੇ ਹੋ ਅੱਜ ਮਰੋ, ਸਾਨੂੰ ਕੋਈ ਗੱਲ ਨਹੀਂ। ਮਾਫੀ ਮੰਗੋ, ਖਹਿੜਾ ਛਡਾ ਲਓ।
ਮਾਫੀ ਨਹੀਂ ਵੀਰ ਮੈਂ ਮੰਗ।
ਨਾ ਮੰਗੋ, ਲੱਛਣ ਤੁਹਾਡੇ ਮਾੜੇ ਆ, ਫਿਰ ਇਹ ਧੌਣ ਚ ਕਿੱਲਾ ਅਗਲੇ ਨਹੀਂ ਰਹਿਣ ਦੇਣਗੇ ਜਿਹੜੇ ਅੜ ਗਏ ਤੁਹਾਡੇ ਖਿਲਾਫ। ਜਿਹੜੀ ਗੈਰਤ ਤੁਹਾਡੇ ਸਾਹਮਣੇ ਖੜੀ ਹੋ ਗਈ ਨਾ, ਕਿਹੜੀ ਅਣਖ ਤੁਹਾਡੇ ਸਾਹਮਣੇ ਖੜੀ ਹੋ ਗਈ, ਉਹ ਫਿਰ ਕੋਈ ਗੱਲ ਨਹੀਂ, ਤੁਹਾਡੇ ਕੋਲੋਂ ਮਾਫੀਆ ਮੰਗਵਾ ਲੈਣਗੇ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਜਾਓ ਅਗਲੇ ਘਰ। ਵੇਲੇ ਕਵੇਲੇ ਕਦੇ ਜਾਣਾ ਹੀ ਹੈ। ਮਤ ਸੋਚੋ ਕਿ ਧਰਮ ਸਿੰਘ ਬਰਾੜ ਜਿਹੜੀ ਕੁਰਸੀ ਤੇ ਬੈਠਾ, ਇਸ ਕੁਰਸੀ ਤੋਂ ਤੈਨੂੰ ਕਿਸੇ ਕਿਸਮ ਦੀ ਤੈਨੂੰ ਜਾਂ ਤੁਹਾਡੇ ਵਰਗੀ ਕੈਟਾਗਰੀ ਦੇ ਜਿਹੜੇ ਹੋਰ ਬੰਦੇ ਆਉਣਗੇ। ਮੇਰੀ ਡਿਕਸ਼ਨ ਦੇ ਵਿੱਚ ਇਹ ਚੀਜ਼ਾਂ ਲਿਖੀਆਂ ਨਹੀਂ, ਮੇਰੀ ਡਾਇਰੀ 'ਚ ਕਿਤੇ ਨਹੀਂ ਲਿਖਿਆ ਮੇਰੀ ਜ਼ਿੰਦਗੀ ਦੇ ਵਿੱਚ ਕਿ ਤੁਹਾਡੇ ਵਰਗੇ ਨਲਾਇਕ ਲੋਕਾਂ ਨੂੰ ਸਿਕਿਉਰਿਟੀ ਤਾਂ ਕੀ, ਸਿਕਿਉਰਿਟੀ ਦੇਣ ਦਾ ਕੀ, ਸਿਕਿਉਰਿਟੀ ਬਾਰੇ ਸੋਚਿਆ ਵੀ ਜਾ ਸਕਦਾ। ਇਹ ਚੀਜ਼ ਦਿਮਾਗ ਦੇ ਵਿੱਚੋਂ ਕੱਢ ਕੇ ਜਾ ਕੇ ਬਾਹਰ ਬੇਸ਼ੱਕ ਸ਼ਾਮ ਤੱਕ ਬੈਠੀ ਰਹੇ, ਮੈਨੂੰ ਕੋਈ ਪਰਵਾਹ ਨਹੀਂ ਉਸ ਗੱਲ ਦੀ। ਮੇਰੇ ਵੱਲੋਂ ਥਾਣੇ ਤੋਂ ਬਾਹਰ ਨਿਕਲਦਿਆਂ ਤੈਨੂੰ ਕੋਈ ਖਤਮ ਕਰ ਦੇ, ਮੈਨੂੰ ਕੋਈ ਟੈਨਸ਼ਨ ਨਹੀਂ ਉਸ ਗੱਲ ਦੀ। ਜਿੱਥੇ ਸਾਡੀਆਂ ਸਿਕਿਉਰਟੀਆਂ ਦੇਣੀਆਂ ਬਣਨਗੀਆਂ, ਜਿੱਥੇ ਸਾਨੂੰ ਲੱਗੂਗਾ ਕਿ ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਝ ਕੀਤਾ, ਇਹਨਾਂ ਨੇ ਕੌਮ ਵਾਸਤੇ ਕੁਝ ਕੀਤਾ, ਇਹਨਾਂ ਨੇ ਪੰਜਾਬ ਵਾਸਤੇ ਕੁਝ ਕੀਤਾ, ਉੱਥੇ ਸਿਕਿਉਰਟੀਆਂ ਦੇ ਦਿਆਂਗੇ, ਉੱਥੇ ਅਸੀਂ ਆਪਣੀ ਜਾਨ ਵੀ ਲਾ ਦਿਆਂਗੇ।
ਵੀਰੇ ਜਿੱਥੇ ਉਮੀਦ ਆ ਉੱਥੇ ਹੀ ਆਉਣਾ, ਹੁਣ ਫਿਰ ਅਸੀਂ ਕਿੱਥੇ ਜਾਗੇ?
ਕੰਜਰਪੁਣੇ ਕਰਕੇ ਉਮੀਦ ਨਹੀਂ ਹੁੰਦੀ।
ਹੁਣ ਕਿੱਥੇ ਜਾਗੇ ਦੱਸ?
ਮੈਂ ਸਾਫ਼ ਸ਼ਬਦਾਂ 'ਚ ਕਹਿਣਾ ਕਿ ਕੰਜਰਪੁਣੇ ਨੂੰ ਸਿਕਿਉਰਟੀਆਂ ਦੇਣ ਦਾ ਠੇਕਾ ਨਹੀਂ ਲਿਆ ਪੁਲਿਸ ਨੇ।
ਮੈਨੂੰ ਨਹੀਂ ਪਤਾ, ਮੈਂ ਤਾਂ ਬਾਹਰ ਬੈਠੀ ਰਹਿਣਾ ਬਾਈ।
ਸਾਡੇ ਵੀ ਬੱਚੇ, ਕੋਈ ਗੱਲ ਨਹੀਂ, ਬੈਠੀ ਰਹਿ। ਜੇ ਤੂੰ ਸੋਚੇ ਵੀ ਤੈਨੂੰ ਇੱਥੇ ਸਾਡੀ ਥਾਣੇ ਦੀ ਚਾਰ ਦੀਵਾਰੀ ਦੇ ਅੰਦਰ ਤੂੰ ਇੱਥੇ ਰਾਤਾਂ ਕੱਟ ਲੇਂਗੀ, ਉਹ ਚੀਜ਼ਾਂ ਨਹੀਂ ਹੋਣੀਆਂ। 5 ਵਜੇ ਤੋਂ ਬਾਅਦ ਤੈਨੂੰ ਥਾਣੇ ਤੋਂ ਬਾਹਰ ਨਿਕਲਣਾ ਪੈਣਾ, ਜਿੱਥੇ ਮਰਜ਼ੀ ਜਾਈਂ, ਜਿੱਥੇ ਮਰਜ਼ੀ ਨਾ ਜਾਈਂ। ਏਡੀ ਮਹਿੰਗੀ ਗੱਡੀ ਲਈ ਫਿਰਦੀ ਆ, ਲੋਕਾਂ ਦੇ ਧੀਆਂ ਪੁੱਤ ਖਰਾਬ ਕਰ ਕਰਕੇ, ਸੋਸ਼ਲ ਮੀਡੀਆ ਤੇ ਸਰੀਰ ਰੀਲਾਂ ਪਾ ਪਾ ਕੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਸ਼ਰਮ ਲਾਹ ਕੇ, ਕੱਪੜੇ ਲਾਹ ਕੇ, ਇੱਜ਼ਤਾਂ ਦਾਅ ਤੇ ਲਾ ਕੇ, ਲੋਕਾਂ ਨੂੰ ਗੰਦੇ ਗੰਦੇ ਮੰਦੇ ਪੁੱਠੇ ਸਿੱਧੇ ਇਸ਼ਾਰੇ ਕਰਕੇ, ਲੋਕਾਂ ਨੂੰ ਉਕਸਾ ਕੇ। ਮੈਂ ਨੰਬਰ ਦੇ ਦੂੰਗੀ, ਮੈਂ ਦੇਖਿਆ ਤੇਰਾ ਸਾਰਾ ਕੁਝ। ਫਾਲੋ ਕਰ ਲਓ, ਫਾਲੋ ਕਰ ਲਓ, ਫਟਾਫਟ ਕਰ ਲਓ ਫਾਲੋ ਇਹਨੂੰ, ਸ੍ਰੀ ਦੇਵੀ ਨੂੰ। ਰਾਮ ਸਿੰਘ ਬਾਹਰ ਬਿਠਾਓ ਇਹਨੂੰ।
ਹਾਂਜੀ ਸਰ। ਠੀਕ ਹੈ।
ਨੈਕਸਟ ਭੇਜੋ, ਕੌਣ ਹੈ? ਠੀਕ ਹੈ ਬੀਬਾ, ਜਦ ਤੱਕ ਮਰਜ਼ੀ ਬੈਠੀ ਰਹੇ, ਕੋਈ ਸਿਕਿਉਰਿਟੀ ਨਹੀਂ, ਕੋਈ ਕੁਛ ਨਹੀਂ ਗਾ,
ਚਲਾਓ ਬੀਬਾ।
ਵੀਰੇ ਆਖੇ ਲੱਗ ਜਾਓ ਤੁਸੀਂ ਪਲੀਜ਼ ਮੇਰੇ।
ਠੀਕ ਹੈ? ਕੋਈ ਆਖੇ ਨਹੀਂ, ਤੁਸੀਂ ਆਖੇ ਲੱਗ ਜਾਓ ਜੀ, ਮਾਫੀ ਮੰਗੋ ਤੇ ਖਹਿੜਾ ਛਡਾ ਲਓ ਆਪਣਾ, ਠੀਕ ਹੈ? ਅੱਗੇ ਤੋਂ ਤੌਬਾ ਕਰੋ। ਮੰਦਰ ਜਾਂਦੇ ਹੋ, ਮਸਜਿਦ ਜਾਂਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਉੱਥੇ ਜਾਇਆ ਕਰੋ। ਹੱਕ ਦੀ ਕਮਾ ਕੇ ਖਾਓ, ਬੇਸ਼ੱਕ ਦਿਹਾੜੀ ਕਰਕੇ ਖਾ ਲਓ। ਸੋਸ਼ਲ ਮੀਡੀਆ ਤੇ ਹੋਰ ਬਹੁਤ ਤਰੀਕੇ ਬੀਬਾ, ਚੰਗੇ ਕੰਮ ਕਰਕੇ ਬਹੁਤ ਤਰੀਕੇ ਹੈ, ਸਮਾਜ ਨੂੰ ਸੇਧ ਦੇ ਕੇ ਬਹੁਤ ਤਰੀਕੇ ਹੈ।
ਵੀਰ ਮੈਂ।
ਜੇ ਲੋਕ ਤੁਹਾਨੂੰ ਫਾਲੋ ਕਰਦੇ ਆ ਨਾ, ਤਾਂ ਚੰਗੀਆਂ ਚੀਜ਼ਾਂ ਲੋਕਾਂ ਨਾਲ ਗੱਲਾਂ ਕਰਕੇ ਤੁਸੀਂ ਕੋਸ਼ਿਸ਼ ਕਰੋ, ਬੇਸ਼ੱਕ ਚਾਰ ਪੈਸੇ ਘੱਟ ਕਮਾ ਲਓ। ਗੰਦਮੰਦ ਕਰੋਗੇ ਤਾਂ ਸਾਨੂੰ ਉਸ ਗੱਲ ਦੀ ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ ਕਿ ਜਿੱਥੇ ਮਰਜ਼ੀ ਮਰੋ ਜਾ ਕੇ। ਸਿਕਿਉਰਟੀਆਂ ਦਿਓ ਇਹਨਾਂ ਨੂੰ, ਕਦੇ ਗਏ ਆ ਗਏ, ਕਦੇ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਆ ਗਏ। ਰਾਮ ਸਿੰਘ ਧਿਆਨ ਰੱਖੀਏ ਇਹਦਾ, ਇਹਨੂੰ ਤੋੜਨ ਦੀ ਕੋਸ਼ਿਸ਼ ਕਰੋ, ਠੀਕ ਹੈ?
ਠੀਕ ਹੈ।
ਉਹਨੂੰ ਸਾਫ਼ ਜਵਾਬ ਹੈ, ਉਹਨੂੰ ਕਹੋ ਵੀ ਬੀਬਾ ਜਾ ਆਪਦਾ ਜਿੱਥੇ ਜਾਣਾ, ਠੀਕ ਹੈ?
ਠੀਕ ਹੈ। ਠੀਕ।
ਉਹਨੂੰ ਕਹੋ ਉੱਤੇ ਜਾ ਕੇ ਪੇਸ਼ ਹੋ ਜਾ, ਸਿਕਿਉਰਿਟੀ ਮਿਲਦੀ ਲੈ ਲਾ ਜਾ ਕੇ। ਸਾਡੇ ਥਾਣੇ ਕੋਈ ਸਿਕਿਉਰਿਟੀ ਨਹੀਂ ਤੇਰੇ ਵਾਸਤੇ।